ਨਹੀਂ, ਪਰ ਕਿਸਾਨੀ ਸੰਘਰਸ਼ ਚੱਲ ਰਿਹਾ ਹੈ।
ਮੈਂ ਫੜਦਾ, ਮੈਂ ਫੜਦਾ, ਤੁਸੀਂ ਕਰੋ।
ਉਸ ਬਾਰੇ ਗੀਤ ਲਿਖਿਆ ਸੀ, ਦੋ ਲਿਖਿਆ ਸੀ। ਉੱਠ ਮਾਰ ਹਾਣੀਆਂ ਲਲਕਾਰਾ, ਮੰਡੀਆਂ 'ਚ ਡਾਕੂ ਆ ਗਏ, ਲੁੱਟ ਲੈਣਗੇ ਮਾਲ ਤੇਰਾ ਸਾਰਾ, ਮੰਡੀਆਂ 'ਚ ਡਾਕੂ ਆ ਗਏ। ਹੁਣ ਤੇਰੀ ਮਿਹਨਤ ਦਾ ਮੰਡੀ 'ਚ ਮੁੱਲ ਨਹੀਂ ਪੈਣਾ, ਨਿਆਈਂ ਵਾਲਾ ਖੇਤ ਵਿਕ ਜੂ, ਕਰਜ਼ਾ ਫੇਰ ਵੀ ਸਿਰੋਂ ਨਹੀਂ ਲਹਿਣਾ। ਬਖਾਰੀਆਂ 'ਚ ਦਾਣੇ ਮੁੱਕ ਗਏ, ਤੇਰਾ ਹੋਊਗਾ ਕਿਵੇਂ ਗੁਜ਼ਾਰਾ? ਉੱਠ ਮਾਰ ਹਾਣੀਆਂ ਲਲਕਾਰਾ, ਮੰਡੀਆਂ 'ਚ ਡਾਕੂ ਆ ਗਏ। ਹੱਥ ਤੇ ਹੱਥ ਧਰ ਕੇ ਹੁਣ ਤੇਰੇ ਬੈਠਿਆਂ ਨਹੀਂ ਸਰਨਾ, ਆਪਣੇ ਹੱਕਾਂ ਲਈ ਪਊਗਾ ਤੈਨੂੰ ਵੀ ਲੜਨਾ। ਬਾਝ ਲੜਾਈਆਂ ਦੇ ਹੋਣਾ ਨਹੀਂ ਤੇਰਾ ਛੁਟਕਾਰਾ, ਮੰਡੀਆਂ 'ਚ ਡਾਕੂ ਆ ਗਏ, ਉੱਠ ਮਾਰ ਹਾਣੀਆਂ ਲਲਕਾਰਾ। ਤੇਰੀਆਂ ਮਿਹਨਤਾਂ ਦਾ ਇਹਨਾਂ ਨੇ ਮੁੱਲ ਨਹੀਂ ਪਾਇਆ, ਕਾਲੇ ਕਾਨੂੰਨ ਕੱਢ ਕੇ ਤੈਨੂੰ ਮੁਜ਼ਾਰਾ ਬਣਾਇਆ। ਲੱਕ ਬੰਨ੍ਹ ਹਾਣੀਆ, ਤੂੰ ਵੀ ਦੇ ਦੇ ਜਵਾਬ ਕਰਾਰਾ, ਮੰਡੀਆਂ 'ਚ ਡਾਕੂ ਆ ਗਏ, ਲੁੱਟ ਲੈਣਗੇ ਮਾਲ ਤੇਰਾ ਸਾਰਾ। ਤੇਰੀਆਂ ਅਣਖਾਂ ਨੇ, ਤੂੰ ਮੁੱਢ ਤੋਂ ਲੜਾਈਆਂ ਲੜੀਆਂ, ਤੇਰੀਆਂ ਅਣਖਾਂ ਨੇ ਮੰਨੀਆਂ ਨਹੀਂ ਕਿਸੇ ਦੀਆਂ ਤੜੀਆਂ। ਤੇ ਹੁਣ ਲੱਕ ਬੰਨ੍ਹੋ ਹਾਣੀਓ, ਹਿਲਾ ਦਿਓ ਤਖਤ ਦਿੱਲੀ ਵਾਲਾ, ਮੰਡੀਆਂ 'ਚ ਡਾਕੂ ਆ ਗਏ, ਲੁੱਟ ਲੈਣਗੇ ਮਾਲ ਤੁਹਾਡਾ ਸਾਰਾ। ਸੋਡੀਆਂ ਦਲੇਰੀਆਂ ਨੇ, ਸੋਡੀਆਂ ਦਲੇਰੀਆਂ ਨੇ ਅੰਗਰੇਜ਼ਾਂ ਨੂੰ ਉੱਥੇ ਭਜਾਇਆ, ਸੋਡੇ ਪੁਰਖਿਆਂ ਨੇ ਅਬਦਾਲੀਆਂ ਨੂੰ ਰਾਹੇ ਪਾਇਆ। ਤੇ ਹੁਣ ਤੁਹਾਡੇ ਮੂਹਰੇ ਜੋ ਦੋਸਤੋ ਮੋਦੀ ਹੈ ਕਿਹਦਾ ਵਿਚਾਰਾ, ਉੱਠ ਮਾਰ ਹਾਣੀਆ ਲਲਕਾਰਾ, ਮੰਡੀਆਂ 'ਚ ਡਾਕੂ ਆ ਗਏ। ਸੋਡੇ ਤੁਰੇ ਕਾਫਲਿਆਂ ਨੂੰ ਹੁਣ ਕਿਸੇ ਨੇ ਰੋਕ ਨਹੀਂ ਸਕਣਾ, ਇਹਨਾਂ ਲੁਟੇਰਿਆਂ ਨੂੰ ਪੈ ਜੂ ਅੰਦਰ ਨੂੰ ਨੱਸਣਾ। ਆਪਣੇ ਹੱਕਾਂ ਲਈ ਹੁਣ ਗਿੱਲ ਵੀ ਡੋਲ ਜੋ ਸਾਰਾ, ਮੰਡੀਆਂ 'ਚ ਡਾਕੂ ਆ ਗਏ, ਉੱਠ ਮਾਰ ਹਾਣੀਆ ਲਲਕਾਰਾ। ਇਹ ਪਹਿਲਾ ਗੀਤ ਹੈ ਭਾਈ।
ਵਾਹ।
ਦੂਜਾ ਗੀਤ ਹੈ ਕੁੜੀ ਵੱਲੋਂ। ਮੈਂ ਧੀ ਪੰਜਾਬ ਦੀ ਤੈਨੂੰ ਲਲਕਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਇਹ ਕਾਲੇ ਕਾਨੂੰਨ ਤਾਂ ਅਸੀਂ ਲੱਗਣ ਨਹੀਂ ਦੇਣਾ, ਹੁਣ ਮੈਦਾਨੋਂ ਭੱਜਣਾ ਸਾਨੂੰ ਵੀ ਮਿਹਣਾ। ਸਾਨੂੰ ਰੋਕ ਨਹੀਂ ਸਕਦੇ ਤੇਰੇ ਧਮਕਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਤੈਂ ਸਾਡਾ ਇਤਿਹਾਸ ਨਹੀਂ ਪੜ੍ਹਿਆ, ਅਸੀਂ ਹਰ ਜੰਗ ਮੈਦਾਨ ਵਿੱਚ ਲੜਿਆ। ਆਪ ਵੀ ਮੋਈਆਂ ਮੌਜੀਆ ਧੀਆਂ ਪੁੱਤ ਵਾਰੇ, ਉੱਠ ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਮਾਈ ਭਾਗੋ ਨੇ ਸੀ ਸਾਡੀ ਅਣਖ ਜਗਾਈ, ਆਪ ਵੀ ਉਹਨੇ ਲੱਕ ਬੰਨ੍ਹ ਕੇ ਕਰੀ ਲੜਾਈ। ਸਾਹਿਬ ਕੌਰ ਨੇ ਮਰਹੱਟੇ ਠਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਪੜ੍ਹਿਆ ਨਹੀਂ ਤੈਂ ਸਾਡਾ ਸਿਰਨਾਮਾ, ਅਸੀਂ ਭਗਤ ਸਿੰਘ ਸਰਾਭੇ ਦੀਆਂ ਭੈਣਾਂ ਮਾਵਾਂ, ਉਹਨਾਂ ਦੀ ਰੂਹ ਸਾਨੂੰ ਅੱਜ ਪਈ ਵੰਗਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਅਸੀਂ ਤਾਂ ਆਪਣੇ ਹੱਕਾਂ ਲਈ ਲੜਨਾ, ਮੋਢੇ ਨਾਲ ਮੋਢਾ ਜੋੜ ਕੇ ਮਰਦਾਂ ਸਾਂ ਖੜਨਾ।
ਅਸੀਂ ਸੜਕਾਂ ਤੇ ਆ ਗਈਆਂ ਛੱਡ ਚੁੱਲ੍ਹੇ ਹਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਅਸੀਂ ਧੀਆਂ ਪੰਜਾਬ ਦੀਆਂ ਅਬਲਾ ਨਾ ਜਾਣੀ, ਅਸੀਂ ਵੱਢ ਕੇ ਟੋਟੇ ਕਰ ਦਈਏ ਦੁਸ਼ਮਣ ਦੀ ਢਾਣੀ। ਤੂੰ ਵੀ ਹੁਣ ਦੇਖ ਲਈਂ ਸਾਡੇ ਹੱਥ ਕਰਾਰੇ, ਤੂੰ ਵੀ ਹੁਣ ਦੇਖ ਲਈਂ ਸਾਡੇ ਹੱਥ ਕਰਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ ਸਰਕਾਰੇ। ਪਰਾ ਬੰਨ੍ਹ ਕੇ ਤੁਰ ਪਿਆ ਜਦੋਂ ਸਾਡਾ ਘਾਣਾ, ਅਸੀਂ ਹੜ੍ਹ ਦੇ ਪਾਣੀ ਵਾਂਗੂ ਅੱਗੇ ਵਧਦੇ ਜਾਣਾ। ਗਿੱਲ ਵਰਗੇ ਵੀਰ ਵੀ ਸਾਨੂੰ ਦੇਣ ਸਹਾਰੇ, ਕੰਨ ਖੋਲ੍ਹ ਕੇ ਸੁਣ ਲੈ ਮੋਦੀ
ਮੋਦੀ ਸਰਕਾਰ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੱਤਾਂਗੇ ਜੀ, ਜਿੱਤਾਂਗੇ। ਇਹ ਸਾਡੇ, ਅਸੀਂ ਇਹਨਾਂ ਨੂੰ ਬਾਬਾ ਜੀ ਕਹਿੰਦੇ ਆ। ਇਹ ਤੁਸੀਂ, ਮੈਨੂੰ ਲੱਗਿਆ ਕਿ ਤੁਸੀਂ ਪੱਕਾ ਇੰਜੋਏ ਕਰਿਆ ਹੋਊ। ਬਹੁਤ ਵਧੀਆ ਲਿਖਦੇ ਨੇ। ਸਾਡੇ ਕੋਲੇ ਕਾਪੀ ਭਰੀ ਪਈ ਹੈ, ਇੱਕ ਕਾਪੀ।
ਮੰਮੀ ਨੂੰ ਦੇ।
ਬਾਈ, ਉਹਨੇ ਕਾਪੀ ਉਹ ਸਾਡੇ ਕੋਲੇ ਪਈ ਹੈ, ਸਾਂਭੀ ਪਈ ਹੈ। ਤੇ ਅਸੀਂ ਪਬਲਿਸ਼ ਕਰਨੀ ਹੈ ਇੱਕ ਵਾਰੀ ਕਿਸੇ ਨਾ ਕਿਸੇ ਦਿਨ। ਬਹੁਤ ਮਤਲਬ ਸਮਾਜਿਕ ਗੀਤ ਲਿਖੇ ਹੋਏ ਆ ਇਹਨਾਂ ਦੇ। ਅਸੀਂ ਸੁਣਦੇ ਰਹਿੰਦੇ, ਸਾਡੇ ਕੋਲ ਰਿਕਾਰਡਿੰਗਸ ਪਈਆਂ, ਪਰ ਪਬਲਿਸ਼, ਡੈਫੀਨੇਟਲੀ ਪਬਲਿਸ਼, ਬਾਬਾ ਜੀ ਪਬਲਿਸ਼ ਕਰਾਵਾਂਗੇ, ਕਿਤਾਬ ਛਪਾਵਾਂਗੇ ਉਹਦੀ ਆਪਾਂ। ਜਿਹੜੇ ਤੁਸੀਂ ਗਾਣੇ ਲਿਖੇ ਉਹਦੀ ਕਿਤਾਬ ਛਪਾਵਾਂਗੇ।
ਤੇਰੀ ਮੰਮੀ।